ਤੁਸੀਂ ਜ਼ਮਾਨਤਾਂ ਕਰਾ ਲਓ ਜੀ, ਅਸੀਂ ਕੋਈ ਮੁਕੱਦਮੇ ਹੋਰ ਨਹੀਂ ਦਰਜ ਕਰਦੇ ਜੀ, ਅਸੀਂ ਉਹਨੂੰ ਜੇਲ੍ਹ ਭੇਜਤਾ ਜੀ, ਅਸੀਂ ਰਿਮਾਂਡ ਤੇ ਨਹੀਂ ਰੱਖਾਂਗੇ ਜੀ। ਉਹ ਜਿਵੇਂ ਦੇਖੋ ਪੈਂਤੜੇ ਹੁੰਦੇ ਨੇ ਇਹਨਾਂ ਨੇ ਇਹਨਾਂ ਨੇ ਉਹੀ ਰੱਖੇ ਨੇ।
ਹੈ ਫਿਰ ਅਸੀਂ ਜੇਤੂ ਰੇਲ ਦੀ ਕਰ ਦਿੰਦੇ ਹਾਂ ਧਰ ਕੇ ਧੌਣ ਤੇ ਗੋਡਾ ਛੜਾਇਆ ਕਿ ਨਾ ਛੜਾਇਆ, ਫਿਰ ਅਸੀਂ ਇਹ ਵੀ ਕਹਿੰਦੇ ਹੁੰਦੇ ਆਂਗੇ।
ਹਾਂਜੀ ਦੋਸਤੋ, ਜਿਵੇਂ ਆਪਾਂ ਜਾਣਦੇ ਹਾਂ ਕਿ ਭਾਨੇ ਸਿੱਧੂ ਉੱਪਰ punjab ਸਰਕਾਰ ਦੁਆਰਾ ਕਾਰਵਾਈ ਕੀਤੀ ਗਈ ਹੈ ਤੇ ਭਾਨਾ ਸਿੱਧੂ ਦੋਸਤੋ punjab police ਦੀ ਹਿਰਾਸਤ ਵਿੱਚ ਹੈ ਤੇ ਉਨੱਤੀ ਤਰੀਕ ਦੇ ਇਕੱਠ ਤੋਂ ਬਾਅਦ ਦੋਸਤੋ ਤਿੰਨ ਤਰੀਕ ਨੂੰ punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸੰਗਰੂਰ ਵਿਖੇ ਕੋਠੀ ਘੇਰਨ ਦਾ ਐਲਾਨ ਹੋਇਆ ਹੈ। ਤੇ ਹਾਲਾਂਕਿ ਅੱਜ ਦੋਸਤੋ lakha sidhana ਅਤੇ ਕਿਸਾਨ ਜੱਥੇਬੰਦੀਆਂ ਦੀ ਪ੍ਰਸ਼ਾਸਨ ਦੇ ਨਾਲ ਮੀਟਿੰਗ ਵੀ ਹੋਈ ਹੈ, ਜੋ ਕਿ ਦੋਸਤੋ ਸਿਰੇ ਨਹੀਂ ਚੜ੍ਹੀ। ਤੇ ਮੀਟਿੰਗ ਤੋਂ ਬਾਅਦ ਦੋਸਤੋ lakha sidhana ਅਤੇ ਕਿਸਾਨ ਜੱਥੇਬੰਦੀਆਂ ਨੇ ਜੋ ਵੀ ਮੀਟਿੰਗ ਦੇ ਵਿੱਚ ਹੋਈ ਗੱਲਬਾਤ, ਉਸ ਬਾਰੇ ਆਪਣੇ ਵਿਚਾਰ ਦਿੱਤੇ ਨੇ। ਆਓ ਦੋਸਤੋ, ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ।
ਮੀਟਿੰਗ ਲਈ ਸੱਦਾ ਦਿੱਤਾ ਗਿਆ ਸੀ ਪ੍ਰਸ਼ਾਸਨ ਵੱਲੋਂ, ਕੀ ਕਹਿਣਾ ਚਾਹੁੰਦੇ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਲੰਮੀ ਚੌੜੀ ਗੱਲਬਾਤ ਹੋਈ ਹੈ, ਘੱਟੋ ਘੱਟ ਪੰਜ ਸਾਢੇ ਪੰਜ ਘੰਟੇ ਇੱਥੇ ਪ੍ਰਸ਼ਾਸਨ ਦੇ ਨਾਲ ਬਰਨਾਲੇ ਹੋਈ ਭਾਨੇ ਸਿੱਧੂ ਨੂੰ ਲੈ, ਪਰ ਗੱਲ ਕਿਸੇ ਵੀ ਸਿੱਟੇ ਤੇ ਨਹੀਂ ਪਹੁੰਚੀ।
ਬਾਈ ਹੱਥ ਮਗਰ ਕਰਿਓ।
ਅਸੀਂ ਉਸੇ ਗੱਲ ਦੇ ਉੱਤੇ ਖੜੇ ਹਾਂ ਕਿ ਜਿਹੜੀ ਬਿਨਾਂ ਸ਼ਰਤ ਦੀ ਰਿਹਾਈ ਹੋਣੀ ਚਾਹੀਦੀ, ਝੂਠੇ ਮੁਕੱਦਮੇ, ਤਸ਼ੱਦਦ ਕੀਤਾ ਗਿਆ, ਸਾਰੀਆਂ ਗੱਲਾਂ ਬਾਤਾਂ ਅਸੀਂ ਉਹੀ ਰੱਖੀਆਂ। ਹੁਣ ਜਿਹੜਾ ਤਿੰਨ ਤਰੀਕ ਦਾ ਪ੍ਰੋਗਰਾਮ ਰੱਖਿਆ ਹੋਇਆ ਮੁੱਖ ਮੰਤਰੀ ਦੇ ਘਰ ਦੇ ਅੱਗੇ, ਉਹ ਜਿਉਂ ਦਾ ਤਿਉਂ ਆ।
ਜੋਗੀ ਮੂੰਹ ਪਰ ਕਰ।
ਤਿਆਰੀ ਪੂਰੀ ਕਰ ਲਓ, ਲੰਗਰ ਪ੍ਰਸ਼ਾਦੇ, ਚਾਹ ਪਾਣੀ, ਲੀੜਾ ਕੱਪੜਾ ਲੈ ਕੇ, ਆਪਣੇ ਸਾਧਨ ਲੈ ਕੇ ਪੱਕੇ ਤੌਰ ਤੇ ਆਪਾਂ ਉੱਥੇ ਪਹੁੰਚਣਾ। ਤੇ ਵੱਡੀ ਗਿਣਤੀ ਦੇ ਵਿੱਚ ਜਿਵੇਂ ਤੁਸੀਂ ਉਨੱਤੀ ਤਰੀਕ ਨੂੰ ਕੋਟ ਦੁੰਨੇ ਆਏ ਆ, ਐਦੂ ਵੀ ਜਿਹੜੀ ਗਿਣਤੀ ਆ ਉਹ ਦਸ ਗੁਣਾ ਜ਼ਿਆਦਾ ਹੋਣੀ ਚਾਹੀਦੀ। ਜੇ ਆਪਾਂ ਚਾਹੁੰਦੇ ਆ ਵੀ ਆਪਾਂ ਉਹਦੇ ਤਸ਼ੱਦਦ ਨੂੰ ਰੋਕ ਸਕੀਏ, ਉਹਦੇ ਜੋ ਜ਼ੁਲਮ ਢਾਏ ਜਾ ਰਹੇ ਨੇ, ਜੋ ਮੁਕੱਦਮੇ ਹੋਰ ਦਰਜ ਕੀਤੇ ਜਾ ਰਹੇ ਨੇ, ਉਹਨੂੰ ਰੋਕ ਸਕੀਏ। ਅੱਜ ਉਹਨੂੰ ਮੋਹਾਲੀ ਪਤਾ ਲੱਗਿਆ ਵੀ ਮੋਹਾਲੀ ਅਦਾਲਤ ਦੇ ਵਿੱਚ ਉਹਨੂੰ ਜੇਲ੍ਹ ਭੇਜ।
ਲੱਖੇ ਬਾਈ, ਜੋ ਅੱਜ ਤੁਹਾਡੀ ਗੱਲ ਹੋਈ ਹੈ ਪ੍ਰਸ਼ਾਸਨ ਨਾਲ, ਕਿੱਥੇ ਗੱਲ ਖੜ ਗਈ ਆ ਕੇ ਤੇ ਕਿੱਥੇ ਗੱਲ ਰੁਕੀ ਤੁਹਾਡੀ ਅੱਜ ਤੋਂ?
ਨਹੀਂ, ਗੱਲਬਾਤ ਬਸ ਇਹੀ ਚੱਲੀ ਗਈ ਆ ਵੀ ਤੁਸੀਂ ਜ਼ਮਾਨਤਾਂ ਕਰਾ ਲਓ ਜੀ, ਅਸੀਂ ਕੋਈ ਮੁਕੱਦਮੇ ਹੋਰ ਨਹੀਂ ਦਰਜ ਕਰਦੇ ਜੀ, ਅਸੀਂ ਉਹਨੂੰ ਜੇਲ੍ਹ ਭੇਜਤਾ ਜੀ, ਅਸੀਂ ਰਿਮਾਂਡ ਤੇ ਨਹੀਂ ਰੱਖਾਂਗੇ ਜੀ। ਉਹ ਜਿਵੇਂ ਦੇਖੋ ਪੈਂਤੜੇ ਹੁੰਦੇ ਨੇ ਇਹਨਾਂ ਨੇ ਇਹਨਾਂ ਨੇ ਉਹੀ ਰੱਖੇ ਨੇ। ਤੇ ਇਹ ਦੇਖਦੇ ਹੀ ਆ ਵੀ ਆਪਾਂ ਕਿਵੇਂ ਇਹਨੂੰ ਲਮਕਾਉਣਾ ਹੈ। ਤੁਸੀਂ ਇਹਨੂੰ ਅੱਗੇ ਪੋਸਟਪੋਨ ਕਰ ਦਿਓ ਜੀ, ਸਮਾਂ ਦੇ ਦਿਓ ਜੀ। ਸਮਾਂ ਸਾਡੇ ਕੋਲੇ ਕੋਈ ਨਹੀਂ ਹੈਗਾ। ਸਮਾਂ ਪੰਜ ਤੋਂ ਅਸੀਂ ਤਿੰਨ ਦਾ ਕੀਤਾ, ਕਿਉਂਕਿ ਉਹ ਉਹਦੇ ਭਰਾ ਤੇ ਵੀ ਪਰਚਾ ਦੁਬਾਰਾ ਦਿੱਤਾ ਇਹਨਾਂ ਨੇ, ਤਾਂ ਪੰਜ ਤੋਂ ਤਿੰਨ ਤੇ ਕਰਨਾ ਪਿਆ। ਤੇ ਵੱਡੀ ਮੰਗ ਸੀਗੀ ਲੋਕਾਂ ਦੀ ਵੀ ਵੀ ਤੁਸੀਂ ਇੰਨਾ ਭਾਈ ਬਹੁਤ ਟਾਈਮ ਪਹਿਲੇ ਤੁਸੀਂ ਪੰਜ ਕਹਿ ਤੀ, ਉਦੋਂ ਤਿਆਰ ਸੀ ਨੌਜਵਾਨ ਤਾਂ ਉਦੋਂ ਹੀ ਤਿਆਰ ਸੀ ਵੀ ਭਾਈ ਤੁਸੀਂ ਆਪਾਂ ਅੱਜ ਹੀ ਜਾਣਾ। ਪਰ ਮੈਂ ਵਾਰ-ਵਾਰ ਤੁਹਾਨੂੰ ਬੇਨਤੀ ਕਰਦਾ ਵੀ ਕੋਈ ਗੱਲ ਨਹੀਂ, ਜਿੱਥੇ ਭਾਨਾ ਅੰਦਰ ਬੈਠਾ, ਇਹ ਮਸਲਾ ਇਕੱਲੇ ਭਾਨੇ ਦਾ ਨਹੀਂ ਹੈ, ਇਹ ਮਸਲਾ ਜ਼ਬਰ ਦੇ ਖਿਲਾਫ ਜਿਹੜਾ ਜ਼ਬਰ punjab 'ਚ ਹੋ ਰਿਹਾ, ਮੁੰਡਿਆਂ ਦੇ ਐਨਕਾਊਂਟਰ ਵੀ ਹੋ ਰਹੇ ਨੇ, ਝੂਠੇ ਮੁਕਾਬਲੇ ਵੀ ਕੀਤੇ ਜਾ ਰਹੇ ਨੇ ਗੈਂਗਸਟਰ ਕਹਿ ਕੇ।
ਆਈਡੀ ਨੀਚੇ ਕਰ ਦਿਓ।
ਇਹ ਇਹ ਜ਼ਬਰ, ਇਹ ਜ਼ੁਲਮ ਵਧਣਾ ਸਟੇਟ ਦਾ ਜੇ ਆਪਾਂ ਇੱਥੇ ਚੁੱਪ ਰਹੇ।
ਸੋ ਪਰ ਕੋਈ ਗੱਲ ਨਹੀਂ, ਆਪਾਂ ਉੱਥੇ ਇਹਨਾਂ ਦੀਆਂ ਡਾਂਗਾਂ ਖਾ ਲਾਂਗੇ, ਕੋਈ ਗੱਲ ਨਹੀਂ, ਚੱਕ ਕੇ ਜੇਲ੍ਹ ਸਿੱਟ ਦਾ ਜੇਲ੍ਹ ਸਿੱਟ ਦੇਣਾ, ਪਰ ਆਪਾਂ ਸ਼ਾਂਤਮਈ ਤਰੀਕੇ ਨਾਲ ਤੇ ਜਾਬਤੇ ਚ ਆਉਣਾ। ਇਹ ਨਾ ਹੋਵੇ ਇੱਥੇ ਪੂਰੀ ਕੋਸ਼ਿਸ਼ ਕਰਨੀ ਹੈ ਵੀ ਕਿਸੇ ਵੀ ਤਰੀਕੇ ਨਾਲ ਇਹਨਾਂ ਨੂੰ ਭੜਕਾ ਕੇ ਉਕਸਾ ਕੇ ਕੋਈ ਨਾ ਕੋਈ ਮਾਹੌਲ ਆਪਣੇ ਬੰਦੇ ਵਾੜ ਕੇ ਵੀ ਗੜਬੜ ਕਰਾ ਸਕਦੇ ਆ, ਪਰ ਆਪਾਂ ਸ਼ਾਂਤਮਈ ਤਰੀਕੇ ਨਾਲ ਉੱਥੇ ਤਿੰਨ ਤਰੀਕ ਨੂੰ ਭਗਵੰਤ ਦੇ ਘਰ ਦੇ
ਧੂਰੀ ਦਾ ਵੀ ਜਿਹੜਾ ਸੰਘਰਸ਼ ਕਿਵੇਂ ਕੱਲ੍ਹ ਦਾ ਹੈਗਾ, ਧੂਰੀ ਵੀ ਹੈਗਾ ਕੋਈ
ਹੈ ਜੀ।
ਧੂਰੀ ਵੀ ਹੈ ਕੱਲ ਦਾ ਕੋਈ ਸੰਘਰਸ਼ ਜਿਹੜਾ?
ਧੂਰੀ ਜਿਹੜੇ ਆਪਣੇ ਐਮਪੀ ਨੇ ਸੰਗਰੂਰ ਤੋਂ ਮਾਨ ਸਾਹਿਬ, ਉਹਨਾਂ ਦਾ ਰੱਖਿਆ
ਇਹਨਾਂ ਨੇ ਪਰਚੇ ਪਰਚੇ ਰੱਦ ਕਰਨ ਤੋਂ ਬਿਲਕੁਲ ਹੀ ਜਵਾਬ ਆ, ਮਤਲਬ ਪੁਲਿਸ ਅਧਿਕਾਰੀਆਂ ਦਾ ਜੀ
ਜਿਵੇਂ ਗਿਆਰਾਂ ਵਜੇ ਦੀ ਮੀਟਿੰਗ ਰੱਖਣ ਤੋਂ ਬਾਅਦ ਵੀ
ਹੈ ਜੀ। ਆਈਡੀਆ ਨਹੀਂ ਮੇਰੇ ਨਹੀਂ, ਗੱਲ ਲਮਕਾ ਰਹੇ ਨੇ, ਜਿਵੇਂ ਲਮਕਾਉਂਦੇ ਹੁੰਦੇ ਨਾ ਵੀ ਇੱਕ ਵਾਰੀ ਇਹਨਾਂ ਇਹਨਾਂ ਨੂੰ ਲੰਮਾ ਪਾ ਦੋ, ਟਾਈਮ ਦੇ ਦਿਓ ਜੀ, ਇੰਨਾ ਸੌਖਾ ਤਾਂ ਕਢਾ ਨਹੀਂ ਸਕਦੇ।
ਪਰਚੇ ਰੱਦ ਕਰਨ ਤੋਂ ਇਨਕਾਰ ਕਰ ਦਿੱਤਾ।
ਜੇ ਤਿੰਨ ਸੌ ਦੋ ਦੇ ਮੁਕੱਦਮੇ ਦੇ ਵਿੱਚ ਮੌਕੇ ਦੇ ਉੱਤੇ ਇੱਕ ਐਸਐਚਓ ਜ਼ਮਾਨਤ ਲੈ ਸਕਦਾ ਹੈ, ਕਿੰਨੇ ਵਾਰੀ ਪਹਿਲਾਂ ਜੀਰੇ ਵੀ ਹੋਇਆ, ਤਿੰਨ ਸੌ ਸੱਤ ਦੇ ਮੁਕੱਦਮੇ ਨਾਲ ਦੀ ਨਾਲ ਬੰਦੇ ਛੱਡੇ ਗਏ।
ਸਿਰ ਉਧਰ ਕਰ ਜੋਗੀ, ਸਿਰ ਮਗਰ ਕਰ।
ਇਸ ਤਰ੍ਹਾਂ ਲੌਂਗੋਵਾਲ ਹੋਇਆ, ਤਿੰਨ ਸੌ ਸੱਤ ਦੇ ਮੁਕੱਦਮੇ ਬੰਦੇ ਨਾਲ ਦੀ ਨਾਲ ਛੱਡੇ ਗਏ। ਇਹ ਕਿਉਂ ਨਹੀਂ? ਜਿਹੜਾ ਪਰਚੇ ਝੂਠੇ ਨੇ। ਹੁਣ ਜੇ ਅਸੀਂ ਜ਼ਮਾਨਤ ਹੀ ਲੈ ਲਈ, ਮੰਨ ਲਓ ਕਿਸੇ ਚੇਨੀ ਖੋਹਣ ਵਾਲੇ ਪਰਚੇ ਤਿੰਨ ਸੌ ਉਨਾਸੀ ਬੀ ਤੋਂ, ਅਸੀਂ ਤਾਂ ਸਾਬਤ ਹੋ ਗਏ, ਅਦਾਲਤ ਤਾਂ ਮੰਨ ਲਿਆ ਵੀ ਹਾਂ ਅਸੀਂ ਚੋਰ ਆ, ਤਾਂ ਜ਼ਮਾਨਤ ਲੈ ਰਹੇ ਆ ਨਾ।
ਤੇ ਅਹ ਲੱਖੇ ਬਈ,
ਤੇ
ਇਹ ਲੱਗਦਾ ਨਹੀਂ ਜਿਵੇਂ ਗਿਆਰਾਂ ਮਤਲਬ ਗਿਆਰਾਂ ਵਜੇ ਦੀ ਮੀਟਿੰਗ ਰੱਖਤੀ ਹੈ ਇੱਥੇ, ਦੂਜੇ ਪਾਸੇ ਉਹਨੂੰ ਮਤਲਬ ਕਿ ਅਦਾਲਤ 'ਚ ਪੇਸ਼ ਕੀਤਾ ਜਾ ਰਿਹਾ ਹੈ।
ਜਿਹੜਾ ਸੰਗਰੂਰ ਹੈ, ਜਿਹੜਾ ਸੰਗਰੂਰ
ਉਹ ਇਹ ਚਾਲਾਂ ਹੁੰਦੀਆਂ ਇਹਨਾਂ ਨੇ ਸਾਰੇ ਘੋਲ ਨੂੰ ਕਿਵੇਂ ਡੀਲ ਕਰਨਾ ਹੈ, ਕਿਵੇਂ ਇਹਨਾਂ ਨੇ ਤਾਰਪੀਡੋ ਕਰਨਾ, ਸਾਰੇ ਇਹਨਾਂ ਦੇ ਪੈਂਤੜੇ ਹੁੰਦੇ
ਲੱਖੇ ਬਈ, ਆਈਡੀ ਨੀਚੇ ਕਰ ਲੈ ਜੋਗੀ,
ਨੀਵਾਂ ਕਰ ਲੈ,
ਨੇ ਵੀ ਹੌਲੀ ਹੌਲੀ ਲੋਕਾਂ ਨੂੰ ਖੰਡਿਆ ਦਿਓ, ਠੰਡੇ ਪਾ ਦਿਓ। ਉਸ ਦਿਨ ਵੀ ਉਨੱਤੀ ਨੂੰ ਵੀ ਹੋਇਆ ਨਾ, ਬਹੁਤੇ ਨੌਜਵਾਨਾਂ ਨੂੰ ਐਸਐਚਓ ਨੇ ਫੋਨ ਕੀਤਾ ਵੀ ਉੱਥੇ ਜਾਣਾ ਨਹੀਂ, ਡਰਾਇਆ ਗਿਆ, ਉੱਥੇ ਐ ਹੋ ਜੂ, ਉੱਥੇ ਐ ਹੋ ਜੂ। ਪਰ ਬੇਖੌਫ ਹੋ ਕੇ, ਬੇਧੜਕ ਹੋ ਕੇ ਨੌਜਵਾਨ ਆਏ। ਅਸੀਂ ਪੰਜਾਬ ਦੇ ਮੁੱਖ ਮੰਤਰੀ ਨੂੰ ਅਪੀਲ ਕਰਦੇ ਹਾਂ ਕਿ ਇਹ ਕੰਮ ਨਾ ਕਰ। ਤੈਨੂੰ ਇੰਨਾ ਤੂੰ ਪੰਜਾਬ ਦੀ ਜਵਾਨੀ ਦਾ, ਉਹੀ ਜਵਾਨੀ ਜਿਹਨੇ ਤੈਨੂੰ ਇਹਨੇ ਚਾਵਾਂ ਨਾਲ ਇੱਥੇ ਤੱਕ ਬਿਠਾਇਆ, ਤੇ ਅੱਜ ਉਹਦੀ ਤੂੰ ਖੂਨ ਪੀਣ ਤੇ ਉਤਾਰੂ ਹੋਇਆ ਖੜਾ, ਉਹਨਾਂ ਦੀ ਆਵਾਜ਼ ਦੱਬਣ ਦੀ ਤੂੰ ਕੋਸ਼ਿਸ਼ ਕਰ ਰਿਹਾ, ਉਹਨਾਂ
ਗੁੰਜਾਇਸ਼ ਨਹੀਂ ਬਣਦਾ।
ਜੋਗੀ ਨੀਵੇਂ ਕਰ।
ਨੂੰ ਚੱਕ ਕੇ ਝੂਠੇ ਮੁਕੱਦਮੇ ਜੇਲ੍ਹਾਂ 'ਚ ਵੀ ਸਿੱਟ ਰਿਹਾ ਤੇ ਤਸ਼ੱਦਦ ਵੀ ਕਰਾ ਰਿਹਾ।
ਅੱਛਾ, ਜਿਹੜਾ ਤਿੰਨ ਨੂੰ ਤੁਹਾਡਾ ਪ੍ਰੋਗਰਾਮ ਆ, ਉਹਦੇ ਚ ਕਿੰਨੀਆਂ ਜਥੇਬੰਦੀਆਂ ਜਿਹੜੀਆਂ ਸ਼ਾਮਲ ਹੋਣਗੀਆਂ?
ਨੀਵਾਂ ਕਰ ਲੈ ਜੋਗੀ, ਨੀਵਾਂ ਕਰ ਲੈ।
ਅੱਜ ਸਾਰੇ ਬੈਠੇ ਨੇ, ਇਹ ਗੱਲ ਸਰਜੀਤ ਫੂਲ ਜੀ ਬੈਠੇ ਨੇ, ਇਧਰ ਕਾਕਾ ਜੀ ਬੈਠੇ ਨੇ, ਸੀਰਾ ਜੀ ਬੈਠੇ ਨੇ, ਰੁਲਦੂ ਜੀ ਬੈਠੇ ਨੇ, ਅੱਗੇ ਸਾਰੇ ਖੜੇ ਨੇ, ਜਿੰਨੇ ਜਥੇਬੰਦੀਆਂ ਵਾਲੇ ਸਾਰੇ ਅੱਜ ਇਹਦੇ ਬਾਰੇ ਚਾਨਣਾ ਤੁਹਾਨੂੰ ਆਪਣੇ ਪਾ ਦੇਣਗੇ।
ਸਾਰੀਆਂ ਕਿਸਾਨ?
ਪ੍ਰਧਾਨ ਜੀ ਬੈਠੇ ਦੋਨੇ ਪਾਸੇ ਵੀ ਜਿਹੜੀਆਂ ਕਿਹੜੀਆਂ ਕਿਹੜੀਆਂ ਜਥੇਬੰਦੀਆਂ ਕਿਹੜੇ ਕਿਹੜੇ ਫਰੰਟ 'ਚ ਇਕੱਠੇ ਹੋਏ।
ਲੱਖੇ ਬਈ, ਜਿਹੜਾ ਇੱਕ ਦਿਨ ਦਾ ਪ੍ਰੋਟੈਸਟ ਹੈ ਜਾਂ
ਉੱਥੇ ਤੁਹਾਡਾ ਇੱਕ ਦਿਨ ਦਾ ਪ੍ਰੋਗਰਾਮ ਰਹੂ ਜਾਂ ਪੱਕਾ ਮੋਰਚਾ ਲੱਗੂਗਾ?
ਦੇਖੋ, ਇਹ ਅਸੀਂ ਮੌਕੇ ਤੇ ਤੈਅ ਕਰਨਾ
ਲਗਾਤਾਰ ਚੱਲੂਗਾ?
ਹੂੰ
ਕਿ ਉੱਥੋਂ ਕਿੱਧਰ ਨੂੰ ਵਧਣਾ।
ਹੂੰ
ਫਿਲਹਾਲ ਇੱਕ ਦਿਨ ਦਾ।
ਹਾਂ, ਨਹੀਂ ਇੱਕ ਦਿਨ ਦਾ ਨਹੀਂ, ਉੱਥੇ ਮੌਕੇ ਦੇ ਉੱਤੇ ਰਣਨੀਤੀ ਬਣਾ ਕੇ ਨਾਲ ਦੀ ਨਾਲ ਮੀਟਿੰਗ ਕਰਕੇ ਵੀ ਅੱਗੇ ਇੱਥੋਂ ਉਹ ਲੰਮਾ ਨਹੀਂ ਲੈ ਜਾਂਦੇ ਅਸੀਂ, ਉੱਥੇ ਨਾਲ ਦੀ ਨਾਲ ਮੌਕੇ ਦੇ ਉੱਤੇ ਹੀ ਅਸੀਂ ਕੋਈ ਫੈਸਲਾ ਲੈਣਾ ਵੀ ਹਾਂ ਵੀ ਕਿੱਧਰ ਨੂੰ ਜਾਣਾ।
ਹੂੰ
ਉਹ ਨਾਲ ਦੀ ਨਾਲ ਤਾਂ ਕਹਿੰਦੇ ਵੀ ਭਾਈ ਦੀਆਂ ਤਿਆਰੀਆਂ ਤੂਰੀਆਂ, ਲੰਗਰ ਪ੍ਰਸ਼ਾਦੇ ਸਾਰੇ ਨਾਲ ਲੈ।
ਜੋਗੀ ਥੱਲੇ ਕਰ ਲੈ ਯਾਰ।
ਚਲੋ ਅੱਗੇ ਲਾ
ਹਾਂਜੀ,
ਹਾਂਜੀ ਪ੍ਰਧਾਨ ਸਾਹਿਬ।
ਹੁਣ ਇਹ ਦੂਆ ਤੋਂ ਨੀਵਾਂ
ਆ ਲੈਪਾ ਲਾਲ ਉਧਰ ਕਰਕੇ ਲੈਪਾ ਲਾਈਓ।
ਆ, ਲਾ ਦੇ, ਸਾਰੀਆਂ ਲਾ ਦੇ।
ਮੈਂ ਕਾਕਾ ਸਿੰਘ ਬੋਲਦਾ।
ਇੱਕ ਮਿੰਟ, ਇੱਕ ਮਿੰਟ ਪ੍ਰਧਾਨ
ਆ ਵੀ ਲਾ ਦੋ ਬਾਈ।
ਇੱਕ ਮਿੰਟ ਜੀ, ਇੱਕ ਮਿੰਟ।
ਜੀ, ਇੱਕ ਮਿੰਟ।
ਹੋ ਜਾ ਥੋੜੇ ਜਿਹਾ ਪਿੱਛੇ ਹੋ।
ਆ ਲਾਇਓ ਲੈਪਲ ਜਰਾ,
ਬਸ ਛੱਡ ਦੋ ਬਾਈ, ਛੱਡ ਦੋ, ਛੱਡ ਦੋ। ਲੈ ਜੋਗੀ ਮੈਨੂੰ ਫੜਾਈ ਜਾਣੀ।
ਆ ਲਾਇਓ ਬਾਈ, ਆ ਮਾੜਾ ਜਿਹਾ।
ਆ ਫੜ
ਬਾਲੀ ਲਈ ਜਾਂਦੇ ਹੋ।
ਇਹ ਫਿਰ
ਜੋਗੀ, ਆਈਡੀਆ ਥੱਲੇ ਰੱਖੀ ਪੁੱਤ ਜੋਗੀ।
ਬਹਿ ਜਾ, ਬਹਿ ਜੀ, ਉੱਚੇ ਕਰਕੇ ਬੈਠੇ ਜਾਓ।
ਜਗੇਸ਼, ਮਾੜੀ ਜਿਹੀ ਨੀਵੀਂ ਰੱਖਿਆ ਕਰ, ਥੱਲੇ ਬਹਿ ਜਾ।
ਹਾਂਜੀ, ਥੋੜਾ ਉੱਚੀ ਰੱਖ ਹੁਣ। ਹਾਂ, ਹੁਣ ਰੱਖ ਲਾ ਹੋਰ ਉੱਚੀ।
ਸਟਾਰਟ
ਮਾੜਾ ਇੱਕ ਮਿੰਟ, ਤੇਰਾ ਫੋਨ ਸਹੀ ਕਰ ਮਾੜਾ ਜਿਹਾ।
ਠੀਕ ਹੈ।
ਹਾਂ।
ਹਾਂਜੀ, ਕੀ ਕਹਿਣਾ ਚਾਹਣਾ ਪ੍ਰਧਾਨ ਜੀ, ਜਿਹੜੀ ਅੱਜ ਮੀਟਿੰਗ ਬੇਸਿੱਟਾ
ਆ ਹੱਥ ਆ ਰਿਹਾ ਵੀ।
ਮੈਂ ਕਾਕਾ ਸਿੰਘ ਕੋਡਾ, ਸੂਬਾ ਜਨਰਲ ਸਕੱਤਰ, ਭਾਰਤੀ ਕਿਸਾਨ
ਥੋੜਾ ਉੱਚੀ ਬੋਲੋ ਜੀ।
ਮੈਂ ਇਕੱਲਾ ਜਥੇਬੰਦੀ ਵੱਲੋਂ ਨਹੀਂ, ਜੇ ਇੱਕ ਤੁਸੀਂ ਸਵਾਲ ਕੀਤਾ ਕਿ ਵੀ ਇਹਦੇ ਵਿੱਚ ਕਿੰਨੀਆਂ ਜਥੇਬੰਦੀਆਂ, ਮੈਨੂੰ ਇਹ ਲੱਗਦਾ ਕਿ ਜ਼ਬਰ ਦੇ ਵਿਰੋਧੀ ਸਾਰੀਆਂ ਹੀ punjab ਦੇ ਵਿੱਚ ਜਿਹੜੇ ਲੜਨ ਵਾਲੇ ਲੋਕ ਨੇ, ਉਹ ਸਾਰੇ ਇਕੱਠੇ ਆ। ਜੇ ਕੋਈ ਇੱਕ ਦੋ ਚਾਰ ਰਹਿ ਵੀ ਗਏ ਤਾਂ ਉਹਨਾਂ ਨੂੰ ਅਪੀਲ ਵੀ ਹੈ। ਅਸੀਂ ਜ਼ਬਰ ਦੇ ਖਿਲਾਫ ਇਕੱਠੇ ਹੋਏ ਆ, ਲੱਖ ਮਤਭੇਦ ਨੇ ਸਾਡੇ, ਪਰ ਜਦੋਂ ਮੂਹਰੇ ਦੁਸ਼ਮਣ ਖੜਾ ਹੋਵੇ ਉਦੋਂ ਅਸੀਂ ਸਾਡੇ ਜਿਹੜੇ ਇਹ ਸਵਾਲ ਦਿੱਲੀ ਵਾਲੇ ਮੋਰਚੇ ਵੇਲੇ ਸੀ ਵੀ, ਜਦੋਂ ਅਸੀਂ ਬੱਤੀ ਕਿਸਾਨ ਜਥੇਬੰਦੀਆਂ ਇਕੱਠੀਆਂ ਉਦੋਂ ਵੀ ਸੀਗਾ, ਪਰ ਅਸੀਂ ਲੋਕਾਂ ਨੂੰ ਜਿੱਤ ਕੇ ਦਿਖਾਇਆ, ਇਕੱਠੇ ਹੋ ਕੇ ਦਿਖਾਇਆ। ਇਸ ਦੇ ਵਿੱਚ ਮੈਨੂੰ ਲੱਗਦਾ ਸਾਡੇ ਤਿੰਨੇ ਚਾਰੇ ਫੋਰਮਾਂ ਦੀ ਸਹਿਮਤੀ ਹੈ ਕਿ ਜਿੰਨਾ ਚਿਰ bhana sidhu ਬਾਹਰ ਨਹੀਂ ਆਉਂਦਾ, ਸਾਡਾ ਜਿਹੜਾ ਸੰਘਰਸ਼ ਹੈ, ਜਿੱਤਾ ਦਿੱਤਾ ਹੋਇਆ ਪ੍ਰੋਗਰਾਮ ਹਰ ਹਾਲਤ ਸੌ ਪਰਸੈਂਟ ਉਵੇਂ ਜਿਹਾ ਕਰੂਗਾ। ਪਿੰਡ ਕੋਟਦੋਨਾ ਦੇ ਨਾਲੋਂ ਜ਼ਿਆਦਾ ਇਕੱਠ ਹੋਊ, ਜ਼ਿਆਦਾ ਸਖਤ ਹੋਊਗਾ। ਇਹ ਸਰਕਾਰ ਨੇ ਦੇਖਣਾ ਹੈ ਕਿ ਉਹ ਪ੍ਰੋਗਰਾਮ ਸਾਡਾ ਕਰਨ ਦੇਣਾ ਹੈ। ਜੇ bhana sidhu ਨੂੰ ਰਿਹਾ ਕਰ ਦਿੰਦੇ ਨੇ ਤਾਂ ਫਿਰ ਸਾਡੇ ਉਸ ਪ੍ਰੋਗਰਾਮ ਤੇ ਵਿਚਾਰਿਆ ਜਾ ਸਕਦਾ। ਅੱਜ ਸਾਡੀ ਜਿਹੜੀ ਲੋਕਾਂ ਨੂੰ, punjab ਦੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਨੌਜਵਾਨਾਂ ਨੂੰ ਇਹੀ ਅਪੀਲ ਹੈ, ਜਿਹੜੀ ਤੁਸੀਂ ਸਵਾਲ ਕੀਤਾ ਸੀ ਗੱਲਬਾਤ ਦਾ, ਪ੍ਰਸ਼ਾਸਨ ਨੇ ਹਮੇਸ਼ਾ ਹੀ ਗੱਲ ਸਮਝਾ ਕੇ, ਧਮਕਾ ਕੇ ਟਾਈਮ ਲਾਉਣਾ ਹੁੰਦਾ। ਇਸ ਟਾਈਮ ਦੇ ਵਿੱਚ ਮੈਨੂੰ ਇਹ ਲੱਗਦਾ ਕਿ ਜਿਹੜਾ bhana sidhu ਰਿਮਾਂਡ ਤੇ ਸੀ, ਜਿਹੜੇ ਇਹਨਾਂ ਨੇ ਦੋ ਘੰਟੇ ਉਧਰ ਕਾਗਜ਼ੀ ਪੱਤਰ ਤੇ ਲਾਏ ਨੇ, ਸਾਨੂੰ ਇੱਧਰ ਉਲਝਾਇਆ ਵੀ ਦਸ ਮਿੰਟ ਦਿਓ, ਦਸ ਮਿੰਟ ਦਿਓ। ਇਸ ਕਰਕੇ ਅਸੀਂ ਆਸ ਕਰਦੇ ਹਾਂ ਕਿ ਜਿਹੜਾ ਕੋਟ ਦੋਨੇ ਦਾ ਇਕੱਠ ਹੈ ਉਹਦਾ ਅਸਰ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜੋ punjab ਦੇ ਹਾਲਾਤ ਨੇ, ਇਹ ਮੁੱਖ ਮੰਤਰੀ ਦੀ ਜ਼ਿੰਮੇਵਾਰੀ ਬਣਦੀ ਹੈ। ਅਸੀਂ ਆਵਾਜ਼ ਉਠਾਈ ਹੈ, ਮੈਨੂੰ ਲੱਗਦਾ ਸੌ ਪਰਸੈਂਟ ਅਸੀਂ ਲੋਕਾਂ ਦੇ ਹੱਕ ਤੇ, ਸੱਚ ਤੇ bhana sidhu ਨੂੰ ਬਿਨਾਂ ਜ਼ਮਾਨਤ ਰਿਹਾ ਕਰਾ ਕੇ ਲਿਆਵਾਂਗੇ। ਇਹ ਅਸੀਂ ਲੋਕਾਂ ਨਾਲ ਵਾਅਦਾ ਕੀਤਾ। ਮੇਰੇ ਨਾਲ ਸਰਜੀਤ ਕੌਰ ਜੀ ਨੇ।
ਇਧਰ ਨੂੰ ਜੀ।
ਵੀਰੇ, ਥੋੜਾ ਜਿਹਾ ਨਾ ਹੱਥ ਪਿੱਛੇ ਰੱਖਿਆ, ਕੋਈ ਤੁਹਾਡਾ ਹੱਥ ਇਹਦੇ ਵਿੱਚ ਆ ਗਿਆ, ਚੈਨਲਾਂ ਦੇ ਵਿੱਚ ਤੁਹਾਡਾ ਹੱਥ ਹੀ ਦਿਖੂਗਾ। ਇਹ ਤਾਂ ਪਿੱਛੋਂ ਆਵਾਜ਼। ਹਾਂ, ਨਹੀਂ ਨਹੀਂ, ਜਦੋਂ ਸੀ ਯਾਰ ਤਾਂ ਹੀ ਆਖਿਆ ਤੈਨੂੰ, ਫਿਰ ਸਾਡਾ ਫਾਇਦਾ।
ਮੈਂ
ਇੱਕ ਮਿੰਟ ਜੀ, ਇੱਕ ਮਿੰਟ।
ਇੱਕ ਮਿੰਟ ਜੀ।
ਭਾਈ, ਮਾੜਾ ਪਿੱਛੇ ਕਰ।
ਇੱਧਰ ਨਾ ਮਾੜਾ ਸਾਰੇ ਪਾਸੇ ਦੇਖ ਲੈ।
ਹਾਂਜੀ।
ਮੈਂ ਸਿੰਘ ਫੂਲ, ਚੇਅਰਮੈਨ ਬੀਕੇਯੂ ਕ੍ਰਾਂਤੀਕਾਰੀ punjab.
ਕੀ ਨਾਮ?
ਜਿਹੜੀ ਅੱਜ ਚਾਰ ਪੰਜ ਘੰਟੇ ਉਹਨਾਂ ਨਾਲ ਗੱਲਬਾਤ ਹੋਈ ਹੈ, ਉਹਦੇ ਵਿੱਚ ਜਿਹੜੇ ਇਹਨਾਂ ਦੇ ਸੀਨੀਅਰ ਅਧਿਕਾਰੀ ਹੈ, ਪੁਲਿਸ ਅਧਿਕਾਰੀ, ਏਡੀਜੀਪੀ ਹੈ ਜਸਕਰਨ ਸਿੰਘ, ਉਹਨਾਂ ਨੇ ਖੁਦ ਇਹ ਗੱਲ ਮੰਨੀ ਹੈ ਵੀ ਜਿਹੜਾ ਇਹ ਟਰੈਵਲਿੰਗ ਏਜੰਟਾਂ ਦਾ ਜਿਹੜਾ ਧੰਦਾ ਠੱਗੀ ਦਾ, ਕੱਲੇ ਜਲੰਧਰ ਜ਼ਿਲ੍ਹੇ ਦੇ ਵਿੱਚ ਪੈਂਤੀ ਸੌ ਇਹੋ ਜਿਹੇ ਟਰੈਵਲਿੰਗ ਏਜੰਟ ਹੈ।
ਕਹਿਣ ਦਾ ਭਾਵ ਇਹ ਵਰਤਾਰਾ ਵੱਡਾ ਹੈਗਾ ਲੌਬੀ ਦਾ, ਇਹ ਜਿਹੜੀ ਟਰੈਵਲਿੰਗ ਏਜੰਟਾਂ ਦੀ ਹੈਗੀ ਤੇ ਸਰਕਾਰ 'ਚ ਇਹਨਾਂ ਦਾ ਸਰਕਾਰੀ ਦਬਾਅ ਤੇ ਜ਼ੋਰ ਹੈ ਤੇ ਉਹਦੇ 'ਚ ਜਿਹੜਾ ਵੀ ਟਰੈਵਲਿੰਗ ਏਜੰਟਾਂ ਦੇ ਖਿਲਾਫ ਬੋਲਦਾ ਉਹਨੂੰ ਇਹ ਚੁੱਪ ਕਰਾਉਣਾ ਇਹਨਾਂ ਦਾ ਇਹ ਇੱਕ ਕੰਮ ਹੈ। ਸੋ ਉਸੇ ਹੀ ਸ਼ਿਕਾਰ ਹੋਇਆ ਉਸੇ ਗੱਲ ਦਾ ਹੀ ਭਾਨਾ ਸਿੱਧੂ। ਅਸੀਂ ਜਿਹੜਾ ਇਹ ਕੀਤਾ ਵੀ ਭਾਨਾ ਸਿੱਧੂ ਤੇ ਜਿਹੜਾ ਹੈਗਾ ਪਰਚੇ ਵੀ ਝੂਠੇ ਆ ਤੇ ਵੱਡੀ ਗੱਲ ਜਿਹੜੇ ਉਹਦੇ ਤੇ ਗੈਰ ਮਨੁੱਖੀ ਥਰਡ ਡਿਗਰੀ ਜਿਹਨੂੰ ਟਾਰਚਰ ਕਹਿ ਦਿੰਦੇ ਆ, ਤੀਜੇ ਦਰਜੇ ਦਾ ਜਿਹੜਾ ਕਹਿੰਦੇ ਆ ਵੀ ਗੈਰ ਸੰਵਿਧਾਨਕ ਤੌਰ ਤੇ ਗਲਤ ਹੈ, ਉਹਦੇ ਤੇ ਥਰਡ ਡਿਗਰੀ ਟਾਰਚਰ ਹੋਇਆ। ਸੋ ਇਸ ਕਰਕੇ ਥਰਡ ਡਿਗਰੀ ਸਾਡੀ ਮੰਗ ਹੈ ਵੀ ਉਹਨਾਂ ਨੂੰ ਜਿਹੜਾ ਅਸੀਂ ਇਹ ਵੀ ਛੱਡਤੀ ਇੱਕ ਵਾਰੀ, ਉਹ ਤਾਂ ਬਣਦਾ ਤਾਂ ਇਹ ਹੁੰਦਾ ਵੀ ਕਾਨੂੰਨ ਮੁਤਾਬਕ ਜਿਨ੍ਹਾਂ ਨੇ ਥਰਡ ਡਿਗਰੀ ਟਾਰਚਰ ਕੀਤਾ ਉਹ ਅਧਿਕਾਰੀਆਂ ਤੇ ਵੀ ਕਾਰਵਾਈ ਹੋਵੇ, ਉਹਨਾਂ ਦੀ ਪੜਤਾਲ ਹੋਵੇ, ਪਰ ਅਸੀਂ ਨਿਬੇੜਨ ਦੀ ਖਾਤਰ ਇਹ ਗੱਲ ਛੱਡਤੀ ਸੀ। ਪਰ ਬਿਨਾਂ ਸ਼ਰਤ ਰਿਹਾਈ ਤੇ ਉਹਦੀ ਜਿਹੜੀ ਪਰਚੇ ਸਾਰੇ ਖਾਰਜ, ਇਹ ਜਿਹੜੀ ਇੱਕ ਇਕੱਲਾ ਜਥੇਬੰਦੀਆਂ ਦੀ ਮੰਗ ਹੈ, ਇਹ ਹਜ਼ਾਰਾਂ ਲੋਕਾਂ ਦੀ ਮੰਗ ਹੈ। ਉੱਤੇ ਜਿਹੜਾ ਇਕੱਠ ਹੋਇਆ ਉਸ ਮੰਗ ਦੇ ਆਧਾਰ ਤੇ ਤਿੰਨ ਤਰੀਕ ਦਾ ਪ੍ਰੋਗਰਾਮ ਦਿੱਤਾ ਹੈ। ਦੂਜੀ ਗੱਲ, ਜਿੰਨੀਆਂ ਵੀ ਜਥੇਬੰਦੀਆਂ ਵਾਲੇ ਹੈਗੇ ਨੇ ਜਾਂ ਕੋਈ ਆਗੂ ਹੈਗਾ ਜਿਹੜਾ ਕੋਈ ਲੋਕਾਂ ਦਾ ਕੋਈ ਸਮਾਜ ਸੁਧਾਰਕ ਆਗੂ ਹੈ, ਕੋਈ ਸੋਸ਼ਲ ਵਰਕਰ ਹੈ, ਕੋਈ ਐਕਟਿਵਿਸਟ ਹੈ, ਕਿਸੇ ਦਾ ਵੀ ਨਹੀਂ ਹੁੰਦਾ ਕਿਸੇ ਨਾਲ ਜਾਤੀ ਝਗੜਾ ਕਿਸੇ ਦਾ। ਸਰਕਾਰ ਦੀਆਂ ਜੋ ਵਧੀਕੀਆਂ ਨੇ ਜਾਂ ਕੋਈ ਜਿਹੜੀਆਂ ਇਹੋ ਜਿਹੀਆਂ ਕੋਈ ਲੋਬੀਆਂ ਉਹਨਾਂ ਦੀਆਂ ਵਧੀਕੀਆਂ ਨੇ, ਸਰਕਾਰ ਦੀਆਂ ਨੀਤੀਆਂ ਨੇ ਜਿਹੜੀਆਂ ਲੋਕਾਂ ਨੂੰ ਨੰਗਾ, ਲੋਕਾਂ ਨੂੰ ਲੁੱਟਣ ਵਾਲੀਆਂ, ਉਹਨੂੰ ਨੰਗਾ ਕਰਨ ਦਾ ਅਸੀਂ ਕੰਮ ਕਰਦੇ ਹਾਂ। ਜਾਤੀ ਲੜਾਈ ਨਾ ਸਾਡੇ ਕਿਸੇ ਨਾਲ ਹੈਗੀ ਹੈ, ਨਾ ਅਸੀਂ ਕਿਸੇ ਤੇ ਜਾਤੀ ਅਟੈਕ ਕਰਦੇ ਆ, ਨਾ ਕਿਸੇ ਕਰਨ ਨੂੰ ਕਿਸੇ ਤੇ ਕਹਿੰਦੇ ਆ। ਸੋ ਇਸ ਕਰਕੇ ਜਿਹੜਾ ਇਹਨਾਂ ਨੇ ਵਿਸ਼ਵਾਸ ਦਵਾਇਆ ਅੱਜ ਵੀ ਅਸੀਂ ਛੇਤੀ ਉਹਨਾਂ ਨੂੰ ਰਿਲੀਜ਼ ਕਰ ਦਿਆਂਗੇ, ਪਰ ਜੇ ਇਹਨਾਂ ਨੇ ਛੇਤੀ ਰਿਲੀਜ਼ ਕਰਤਾ, ਸਾਡਾ ਤਿੰਨ ਤਰੀਕ ਦਾ ਪ੍ਰੋਗਰਾਮ ਸਟੈਂਡ ਹੈ। ਜੇ ਇਹਨਾਂ ਨੇ ਤਿੰਨ ਤੋਂ ਪਹਿਲਾਂ, ਛੇਤੀ ਦਾ ਅਰਥ ਇਹਨਾਂ ਦਾ ਤਿੰਨ ਤੋਂ ਪਹਿਲਾਂ ਹੋਇਆ, ਫੇਰ ਅਸੀਂ ਉਹਨੂੰ ਜਿਹੜਾ ਪ੍ਰੋਗਰਾਮ ਨੂੰ ਵਿਚਾਰ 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 ਕਰ ਸਕਦੇ ਆ ਵੀ ਉਹ ਪ੍ਰੋਗਰਾਮ ਨੂੰ ਕੰਟੀਨਿਊ ਕਰਨਾ ਕਿ ਨਹੀਂ ਕਰਨਾ। ਪਰ ਜੇ ਇਹ ਇਹਨਾਂ ਦਾ ਜਿਹੜਾ ਮੁੜ ਵਿਸ਼ਵਾਸ ਹੈ, ਸਿਰਫ ਵਿਸ਼ਵਾਸ ਹੀ ਹੋਇਆ, ਪ੍ਰੋਗਰਾਮ ਨੂੰ ਕੈਂਸਲ ਕਰਨ ਦੀ ਖਾਤਰ ਹੋਇਆ, ਉਹਨੂੰ ਰਿਲੀਜ਼ ਕਰਨ ਦੀ ਖਾਤਰ ਇਹਨਾਂ ਨੇ ਦੋ ਦਿਨਾਂ 'ਚ ਕੋਈ ਕਾਰਵਾਈ ਨਾ ਕੀਤੀ, ਫਿਰ ਸਾਡਾ ਸਟੈਂਡ ਕਰੂਗਾ।
ਕੋਈ ਦੁਬਾਰਾ ਮੀਟਿੰਗ ਦਾ ਸੱਦਾ ਤਾਂ ਨਹੀਂ ਕਿਹਾ ਇਹਨਾਂ ਨੇ, ਦੁਬਾਰੇ ਮੀਟਿੰਗ ਹੋ ਸਕਦੀ ਹੈ ਤੁਹਾਡੇ ਨਾਲ?
ਨਹੀਂ ਜੀ, ਦੁਬਾਰੇ ਮੀਟਿੰਗ ਦਾ ਕੋਈ ਨਹੀਂ ਸੱਦਾ ਉਹਨਾਂ ਨੇ ਕਿਹਾ। ਤੇ ਇਹ ਅਸੀਂ ਹੈਗਾ ਵੀ ਉਹ ਪ੍ਰੋਗਰਾਮ ਹੈ ਜਿਹੜਾ ਤਿੰਨ ਤਰੀਕ ਵਾਲਾ, ਉੱਥੇ ਅਸੀਂ ਬੈਠਾਂਗੇ ਤਿਆਰੀਆਂ ਕਰਕੇ, ਉਵੇਂ ਹੀ ਜਿਵੇਂ
ਕਿਹਨੂੰ ਕਿਹਨੂੰ ਸੱਦਾ ਦਿੰਦੇ ਤਿੰਨ ਤਰੀਕ ਨੂੰ?
ਤਿੰਨ ਤਰੀਕ ਨੂੰ ਅਸੀਂ ਜਿਹੜੀ punjab ਨੂੰ ਸੱਦਾ ਦਿੰਦੇ ਹਾਂ, punjab ਦੇ ਜਿੰਨੇ ਇਨਸਾਫ ਪਸੰਦ ਲੋਕ ਹੈ, ਇਨਸਾਫ ਪਸੰਦ ਜਥੇਬੰਦੀਆਂ ਹੈਗੀਆਂ ਨੇ, ਲੋਕਾਂ ਦੇ ਹੱਕਾਂ ਦੀ ਖਾਤਰ ਲੜਨ ਵਾਲੀਆਂ, ਭਾਵੇਂ ਕੋਈ ਵਿਅਕਤੀ ਹੈ, ਭਾਵੇਂ ਕੋਈ ਪਾਰਟੀ ਹੈ, ਭਾਵੇਂ ਜਥੇਬੰਦੀ, ਸਾਡਾ ਉੱਥੇ ਹੋਊਗਾ ਪੱਕਾ।
ਪੱਕਾ ਧਰਨਾ ਹੋਊਗਾ ਜੀ
ਪਰ ਪੱਕੇ ਦਾ ਮਤਲਬ ਐ ਨਹੀਂ ਹੁੰਦਾ ਵੀ ਉੱਥੇ ਬੈਠੇ ਰਹਿਣਾ। ਤਿੰਨ ਤਰੀਕ ਨੂੰ ਅਸੀਂ ਬੈਠਾਂਗੇ, ਉਦੋਂ ਤੱਕ ਇਹਨਾਂ ਦਾ ਕੀ ਐਟੀਟਿਊਡ ਆਉਂਦਾ।
ਹੂੰ
ਜੇ ਉਹਨਾਂ ਦਾ ਐਟੀਟਿਊਡ ਇਗਨੋਰ ਕਰਨ ਵਾਲਾ ਹੋਇਆ, ਟਾਲਣ ਵਾਲਾ ਹੋਇਆ, ਫੇਰ ਉਹ ਤੋਂ ਤਿੱਖਾ ਵੀ ਕੀਤਾ ਜਾ ਸਕਦਾ, ਉੱਥੋਂ ਵੀ ਗਾਹਾਂ ਕਿਸੇ ਪਾਸੇ ਵਧਿਆ ਜਾ ਸਕਦਾ ਇਹਨੂੰ ਤਿੱਖਾ ਕਰਨ ਲਈ।
ਹੁਣ ਤੱਕ ਜਿੰਨੇ ਵੀ ਧਰਨਾਕਾਰੀ ਗਏ ਆ ਆਪਣੇ ਸੰਗਰੂਰ ਨੇੜੇ ਨਹੀਂ ਲੱਗਣ ਦੇ, ਡਾਂਗਾਂ ਮਾਰਦੇ ਆ।
ਦੇਖੋ ਜੀ, ਡਾਂਗਾ ਜਿਹੜਾ ਬੰਦਾ ਯੋਧਾ ਹੁੰਦਾ ਨਾ ਜਿਹੜਾ, ਉਹਨੇ ਯੁੱਧ ਦੇ ਵਿੱਚ ਜਾਣਾ ਹੁੰਦਾ ਮੈਦਾਨ 'ਚ, ਉਹਨੇ ਇਹ ਨਹੀਂ ਵੇਖਣਾ ਹੁੰਦਾ ਵੀ ਮੇਰੀ ਗੋਲੀ ਵੱਜੂਗੀ ਜਾਂ ਮੇਰੀ ਬਾਂਹ ਟੁੱਟੂ ਜਾਂ ਲੱਤ ਟੁੱਟੂ।
ਹੂੰ
ਇਸ ਕਰਕੇ ਅਸੀਂ ਮੈਦਾਨ 'ਚ ਜਾਣਾ।
ਹੂੰ
ਗਾਹਾਂ ਸਰਕਾਰ ਦਾ ਕੰਮ ਹੈ ਵੀ ਸਾਡੇ ਤੇ ਉਹ ਡਾਂਗਾ ਮਾਰਦੀ ਆ, ਅੱਥਰੂ ਗੈਸ ਸਿੱਟਦੀ ਆ, ਪਾਣੀ ਸਿੱਟਦੀ ਆ, ਉਹ ਉਹਦਾ ਧਰਮ ਹੈ। ਸਾਡਾ ਧਰਮ ਹੈ ਲੜਨਾ, ਉਹਨਾਂ ਦਾ ਧਰਮ ਹੈ ਕੁੱਟਣਾ। ਕੁੱਟ ਕੇ ਦੇਖ ਲੈ, ਜਿਨ੍ਹਾਂ ਦੀ ਖਾਤਰ ਅਸੀਂ ਲੋਕਾਂ ਦੀ ਖਾਤਰ ਕੁੱਟ ਖਾਵਾਂਗੇ, ਉਹ ਵੀ ਫੇਰ ਚੁੱਪ ਕਰਕੇ ਨਹੀਂ ਬੈਠਣਗੇ, ਇਹਨਾਂ ਨੂੰ ਉਹਦੀ ਕੀਮਤ ਤਾਰਨੀ ਪੈਣੀ ਆ।
ਹੂੰ ਹੂੰ ਧੰਨਵਾਦ
ਇੱਧਰ ਵੀ ਕਰ ਲਓ ਪ੍ਰਧਾਨ ਜੀ, ਕਰ ਲਓ, ਇੱਧਰ ਕਰ ਲਓ,
ਪ੍ਰਧਾਨ ਸਾਹਿਬ।
ਉਧਰ ਕਰ ਲਈਏ ਲੈਪਲ ਆਪਣੇ ਸਾਰੇ ਯਾਰ ਲਾ ਕੇ।
ਇੱਕ ਮੈਂ ਇੱਕ ਹੋਰ ਆ ਮੇਰੇ ਵਾਲਾ, ਉਹ ਵੀ ਲਾ ਦੋ ਤਾਂ ਲੱਗੇ।
ਕਿੱਥੇ ਆ? ਹੈਗਾ ਕਿੱਥੇ ਆ?
ਤਾਂ ਤਾਂ ਜਮਾ ਉੱਪਰ ਅੱਗੇ ਉੱਪਰ।
ਗਰਦਨ ਤੇ ਆ। ਅੱਛਾ, ਵਿੱਚ ਵਿੱਚ ਮਾਰਿਆ।
ਕਰੋ ਜੀ।
ਲਓ ਜੀ, ਹੁਣ ਬਾਪੂ ਖੁੰਡੀ ਵਾਲੇ ਨਾਲ ਗੱਲ ਕਰਦੇ ਆ, ruldu singh mansa.
ਹਾਂਜੀ, ਅੱਜ ਮੀਟਿੰਗ ਕੀਤੀ ਗਈ ਹੈਗੀ ਆ, ਜੋ ਬੇਸਿੱਟਾ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ?
ਸਾਰੇ ਪਾਸੇ ਝਾਕ ਕੇ ਬਾਪੂ ਜੀ।
ਮੀਟਿੰਗ ਕੱਲ ਵੀ ਕੀਤੀ ਗਈ ਸੀ, ਕੱਲ ਵੀ ਮੇਰਾ ਖਿਆਲ ਦੋ ਢਾਈ ਘੰਟੇ ਮੀਟਿੰਗ ਚੱਲੀ ਹੈਗੀ ਤੇ ਅੱਜ ਤਾਂ ਗਿਆਰਾਂ ਵਜੇ ਦਾ ਸਮਾਂ ਦਿੱਤਾ, ਮੇਰਾ ਖਿਆਲ ਹੈ ਵੀ ਚਾਰ ਤੋਂ ਉੱਤੇ ਟਾਈਮ ਟੱਪ ਗਏ। ਪ੍ਰਸ਼ਾਸਨ ਕਿਸੇ ਤਰੀਕੇ ਨਾਲ ਇਹਨੂੰ ਸਾਥੋਂ ਕੈਂਸਲ ਕਰਾਉਣਾ ਚਾਹੁੰਦਾ ਸੀ, ਉਹ ਐ ਸਮਝਦਾ ਖਾਂਦੇ ਇਹ ਅਣਜਾਣ ਨੇ। ਮੈਂ ਕਹਿੰਦਾ ਅਫਸਰਸ਼ਾਹੀ ਦੀ ਉਨੇ ਚਿਰ ਦੀ ਨੌਕਰੀ ਨੂੰ ਜਿੱਦਾਂ ਦੇ ਅਸੀਂ ਲੜਨ ਲੱਗੇ ਨੇ। ਇੱਕ ਜਿਹੜਾ ਤੁਸੀਂ ਕਿਹਾ ਵੀ ਕਿੰਨੀਆਂ ਜਥੇਬੰਦੀਆਂ, ਕੋਈ ਜਥੇਬੰਦੀ ਬਾਹਰ ਰਹੀ ਹੀ ਨਹੀਂ ਤੇ ਨਾ ਰਹੇ ਤੇ ਨਾ ਬਾਹਰ ਰਹਿ ਕੇ ਸਾਡਾ ਸਰਦਾ। ਮੈਂ ਸੈਂਤੀ ਜਥੇਬੰਦੀਆਂ ਵੱਲੋਂ ਮੈਨੂੰ ਭੇਜਿਆ ਗਿਆ ਤਾਂ ਵੀ ਤਾਂ ਉੱਥੇ ਬੋਲ ਕੇ ਆਉਣਾ, ਸਾਰਾ ਕੁਝ ਆਉਣਾ। ਸਾਰੀਆਂ ਜਥੇਬੰਦੀਆਂ ਲੀਡਰ ਆਉਣਗੇ, ਸਾਰੀਆਂ ਜਥੇਬੰਦੀਆਂ ਵਰਕਰ ਆਉਣਗੇ। ਸਾਡਾ ਪ੍ਰੋਗਰਾਮ ਇਹ ਸੰਘਰਸ਼ ਓਨਾ ਚਿਰ ਜਾਰੀ ਰਹੂ, ਅਸੀਂ ਘਰੇ ਨਹੀਂ ਜਾਂਦੇ ਲੀਡਰ ਜਿੰਨਾ ਚਿਰ ਭਾਨਾ ਰਿਹਾ ਨਹੀਂ ਕੀਤਾ ਜਾਂ ਤੁਹਾਡਾ ਵਾਅਦਾ ਕਰਕੇ ਜਾਂਦੇ ਲੀਡਰ, ਅਸੀਂ ਘਰੇ ਨਹੀਂ ਜਾਵਾਂਗੇ ਜਿਵੇਂ ਦਿੱਲੀ ਤੋਂ ਨਹੀਂ ਆਈ ਸੀਗੀ ਜਿੰਨਾ ਚਿਰ ਭਾਨਾ ਬਿਨਾਂ ਸ਼ਰਤ।
ਹੂੰ
ਅਸੀਂ ਕਿਉਂ ਅੱਜ ਇੱਥੇ ਇੰਨੇ ਅੜੇ ਆ? ਲੱਖੇ ਨੇ ਉੱਥੇ ਕਿਹਾ ਵੀ ਬਿਨਾਂ ਸ਼ਰਤ ਤੋਂ ਰਿਹਾ ਕਰਾਵਾਂਗੇ, ਇਹਨਾਂ ਦੇ ਸਰੀਰ ਦੇ ਲੀਡਰ ਨੇ ਕਿਹਾ ਬਿਨਾਂ ਸ਼ਰਤ ਤੋਂ ਰਿਹਾ। ਮੈਂ ਪੂਰਾ ਹੱਥ ਖੜਾ ਕਰਕੇ ਕਿਹਾ ਵੀ ਬਿਨਾਂ ਜ਼ਮਾਨਤ ਬਿਨਾਂ ਸ਼ਰਤ ਤੋਂ ਰਿਹਾ ਕਰਾ ਕੇ ਲਿਆਵਾਂਗੇ, ਕੋਈ ਚਿੰਤਾ ਨਾ ਕਰ। ਲੋਕਾਂ ਨੇ ਤਾੜੀਆਂ ਪਾਈਆਂ। ਤੇ ਜੇ ਹੁਣ ਅਸੀਂ ਜ਼ਮਾਨਤ ਕਰਾਵਾਂਗੇ ਫਿਰ ਚਾਰ ਵਾਲ ਦਾੜੀ ਦੀ ਕਿਉਂ ਦਿਖਾਵਾਂਗੇ ਅਸੀਂ ਮਤਲਬ ਜਾ ਕੇ?
ਸਹੀ ਸਹੀ ਗੱਲ ਹੈ।
ਬਿਲਕੁਲ ਨਹੀਂ। ਕੋਈ ਪ੍ਰਸ਼ਾਸਨ ਕੁਛ ਕਰ ਲੇ ਕਾਗਜ਼ੀ ਕਤਰਬਾਈ, ਸਾਨੂੰ ਨਹੀਂ ਪਤਾ ਉਹਦੇ ਬਾਰੇ, ਅਸੀਂ ਨਹੀਂ ਕੁਛ ਕਰਕੇ ਦੇਵਾਂਗੇ। ਹਾਂ, ਅਸੀਂ ਇੱਕ ਦਰਖਾਸਤ ਜ਼ਰੂਰ ਦੇਵਾਂਗੇ, ਐਸਐਸਪੀ ਦਿੰਦੇ ਹੁੰਦੇ ਆ ਵੀ ਸਾਡੇ ਤੇ ਪਰਚੇ ਝੂਠੇ ਪਾਏ ਨੇਗੇ, ਉਹ ਅਸੀਂ ਜ਼ਰੂਰ ਦੇਵਾਂਗੇ ਵੀ ਸਾਡੇ ਭਾਨੇ ਦੇ ਉਹਦਾ ਪਰਿਵਾਰ ਦੇਊਗਾ ਵੀ ਝੂਠੇ ਪਰਚੇ ਨੇ। ਮੈਂ ਫੇਰ ਤੁਹਾਡੇ ਨਾਲ ਇਹੀ ਐਲਾਨ ਕਰਦਾ, ਜਿੰਨਾ ਚਿਰ ਭਾਨਾ ਬਾਹਰ ਨਹੀਂ ਆਉਂਦਾ, ਠੀਕ ਹੈ ਨਾ ਗੱਲ, ਓਨਾ ਚਿਰ ਬਿਲਕੁਲ ਸੰਘਰਸ਼ ਬੰਦ ਨਹੀਂ ਕਰਾਂਗੇ ਕਰਾਂਗੇ ਜਿੰਨਾ ਹਾਂ ਜੇ ਉਹ ਰਿਹਾ ਕਰ ਦਿੰਦੇ ਨੇ ਫਿਰ ਮੌਕੇ ਤੇ ਤੁਰੰਤ ਮੀਟਿੰਗ ਸੱਦ ਕੇ ਕੋਈ ਗੱਲ ਸੋਚੀ ਜਾ ਸਕਦੀ ਹੈ। ਫਿਰ ਵੀ ਸ਼ਾਇਦ ਸਾਨੂੰ ਪ੍ਰੋਗਰਾਮ ਉੱਥੋਂ ਜਗ੍ਹਾ ਬਦਲੀ ਜਾ ਸਕਦੀ ਹੈ, ਫਿਰ ਅਸੀਂ ਜੇਤੂ ਰੈਲੀ ਕਰ ਦਿੰਦੇ ਹਾਂ ਧਰ ਕੇ ਧੌਣ ਤੇ ਗੋਡਾ ਛੜਾਇਆ ਕਿ ਨਾ ਛੜਾਇਆ, ਫਿਰ ਅਸੀਂ ਇਹ ਵੀ ਕਹਿੰਦੇ ਹੁੰਦੇ ਆਂਗੇ ਬਈ ਇਹ ਤਾਂ ਹੀ ਇਹਨਾਂ ਨੂੰ ਗੱਲ ਚਾਹੁੰਦੀ ਹੈਗੀ। ਫਿਰ ਅਸੀਂ ਉਹ ਕਹਾਂਗੇ ਕਹਾਂਗੇ ਕਿ ਪਿੰਡ 'ਚ ਥੋੜਾ ਘਣਾ ਇਕੱਠ ਕਰ ਲਈਏ, ਕਿਤੇ ਕਰ ਲਈਏ, ਉਹ ਵੀ ਆਪ ਹੀ ਰਿਹਾ ਕਰਾ ਕੇ ਲੋਕਾਂ ਨੇ ਲੋਕਾਂ ਦੀ ਤਾਕਤ ਤੇ ਰਿਹਾ ਕਰਿਆ, ਲੀਡਰਾਂ ਤੱਕ ਸਿਆਣਪ ਰਾਹ ਦੇਣਾ ਲੜਨ ਦਾ ਵਾ। ਤਾਂ ਤੁਹਾਡੇ ਨਾਲ ਇਹੀ ਵਾਅਦਾ, ਜਿੰਨੇ ਚਿਰ ਰਿਹਾ ਨਹੀਂ ਹੁੰਦਾ ਘਰ ਨਹੀਂ ਜਾਵਾਂਗੇ। ਤੁਹਾਡਾ ਸਾਰਿਆਂ ਦਾ ਧੰਨਵਾਦ।
ਚਲੋ।
ਧੰਨਵਾਦ।
ਓਏ ਫੋਟੋ ਕਰ ਲਈ ਤੇ ਫੋਟੋ ਕਰ
ਹਾਂਜੀ ਦੋਸਤੋ, ਜਿਵੇਂ ਤੁਸੀਂ ਵੀਡੀਓ ਦੇਖੀ ਹੈ ਕਿ ਭਾਨੇ ਸਿੱਧੂ ਦੇ ਹੱਕ ਦੇ ਵਿੱਚ lakha sidhana ਅਤੇ ਕਿਸਾਨ ਜੱਥੇਬੰਦੀਆਂ ਦੀ ਜੋ ਅੱਜ ਪ੍ਰਸ਼ਾਸਨ ਦੇ ਨਾਲ ਮੀਟਿੰਗ ਹੋਈ ਹੈ, ਹਾਲਾਂਕਿ ਦੋਸਤੋ ਮੀਟਿੰਗ ਸਿਰੇ ਨਹੀਂ ਚੜ੍ਹੀ, ਪਰ ਦੋਸਤੋ lakha sidhana ਅਤੇ ਕਿਸਾਨ ਜੱਥੇਬੰਦੀਆਂ ਨੇ ਜੋ ਤਿੰਨ ਤਰੀਕ ਦਾ ਪ੍ਰੋਗਰਾਮ ਹੈ ਉਹ ਜਿਉਂ ਦਾ ਤਿਉਂ ਹੈ। ਉਹ ਪ੍ਰੋਗਰਾਮ ਤਿੰਨ ਤਰੀਕ ਨੂੰ punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸੰਗਰੂਰ ਵਿਖੇ ਕੋਠੀ ਘੇਰਨ ਦਾ ਜੋ ਕਿਸਾਨ ਜੱਥੇਬੰਦੀਆਂ ਅਤੇ ਲੱਖੇ ਸਿਧਾਣੇ ਦੀ ਟੀਮ ਵੱਲੋਂ ਉਲੀਕਿਆ ਗਿਆ ਹੈ, ਉਸ ਵਿੱਚ ਦੋਸਤੋ lakha sidhana ਅਤੇ ਕਿਸਾਨ ਜੱਥੇਬੰਦੀਆਂ ਨੇ ਵੱਧ ਤੋਂ ਵੱਧ punjab ਦੇ ਨੌਜਵਾਨਾਂ ਨੂੰ ਪਹੁੰਚਣ ਦੀ ਅਪੀਲ ਕੀਤੀ ਹੈ। ਤੇ ਜੋ ਦੋਸਤੋ ਅੱਜ lakha sidhana ਅਤੇ ਕਿਸਾਨ ਜੱਥੇਬੰਦੀਆਂ ਦੀ ਪ੍ਰਸ਼ਾਸਨ ਦੇ ਨਾਲ ਮੀਟਿੰਗ ਸਿਰੇ ਨਹੀਂ ਚੜ੍ਹੀ, ਤੇ ਜੋ ਵੀ ਦੋਸਤੋ ਤੁਸੀਂ lakha sidhana ਅਤੇ punjab ਦੀਆਂ ਕਿਸਾਨ ਜੱਥੇਬੰਦੀਆਂ ਦੇ ਵਿਚਾਰ ਸੁਣੇ, ਤੁਸੀਂ ਦੋਸਤੋ ਇਸ ਪੂਰੇ ਮਾਮਲੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜੇ ਦੋਸਤੋ ਤੁਸੀਂ ਸਾਡੇ YouTube channel Max T V ਨੂੰ ਹਜੇ ਵੀ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੇਠਾਂ ਤੇ ਰੈੱਡ ਸਬਸਕ੍ਰਾਈਬ ਬਟਨ ਤੇ ਕਲਿੱਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਜ਼ਰੂਰ ਕਰ ਦਿਓ। ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।